ਜੀ welcome back, ਸਵਾਗਤ ਹੈ ਤੁਹਾਡੇ ਆਪਣੇ ਚੈਨਲ ufojass ਤੇ। ਅੱਜ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਪਿੰਡ ਦੇ ਪਏ ਜਿਹੜੇ ਸੀਵਰੇਜ ਆ, ਉਹਦਾ ਪਾਣੀ ਛੱਪੜ ਤੱਕ ਆ ਰਿਹਾ, ਜੋ ਮੀਂਹ ਦੇ ਕਾਰਨ ਓਵਰਫਲੋ ਹੋ ਕੇ ਰੋਡ ਤੇ ਆ ਰਿਹਾ। ਇਹ ਪਾਣੀ ਦਿਖਾਉਣ ਦਾ ਮਤਲਬ ਇੰਨਾ ਹੀ ਆ ਕਿ ਪਾਣੀ ਇਹ ਗੰਦਾ ਆ। ਇੱਥੋਂ ਦੇ ਰਾਹਗੀਰ ਨੂੰ ਤਾਂ ਨਹੀਂ ਪਤਾ ਇਹ ਗੰਦਾ ਆ, ਪਰ ਸਾਨੂੰ ਪਤਾ ਇਹ ਗੰਦਾ ਪਾਣੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਕਿੰਨੇ ਦੇਖੋ ਟਰੈਕਟਰ ਗੱਡੀਆਂ ਲੰਘਦੇ, ਇੱਕ ਦੂਜੇ ਛਿੱਟੇ ਹੀ ਪੈਂਦੇ ਆ, ਗਟਰਾਂ ਦਾ ਪਾਣੀ। ਦੇਖੋ, ਮੈਨੂੰ ਦੱਸਿਆ ਗਿਆ ਸੀ ਕਿ ਇਸ ਗਰਮੀ ਵਿੱਚ ਇਹ ਛੱਪੜ ਦਾ ਪਾਣੀ ਰੀਸਾਈਕਲ ਕੀਤਾ ਜਾਣਾ ਆ, ਇੱਥੋਂ ਪਲਾਂਟ ਲੱਗਣਾ ਆ ਕਿ ਅਸੀਂ ਵਰਤੋਂ ਵਿੱਚ ਪਾਣੀ ਲਿਆ ਕਰਨਾ, ਖੇਤਾਂ ਨੂੰ ਲਾਇਆ ਕਰਨਾ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਸਾਈਕਲ ਵਾਲਾ ਗੰਦੇ ਪਾਣੀ ਦੇ ਵਿੱਚੋਂ ਜਾ ਰਿਹਾ ਤੇ ਉੱਧਰੋਂ ਗੱਡੀ ਆ ਰਹੀ ਆ। ਆਹ ਤੁਸੀਂ ਥਾਰ ਚੈੱਕ ਕਰ ਸਕਦੇ, ਕਿੰਨੀ ਤੇਜ਼ ਰਫ਼ਤਾਰ ਨਾਲ ਜਾ ਰਹੀ ਆ। ਵੈਸੇ ਮੈਨੂੰ ਦੱਸਿਆ ਗਿਆ ਸੀ ਕਿ ਛੱਪੜ ਦਾ ਜੋ ਵੀ ਕੰਮ ਆ ਗਰਮੀਆਂ ਦੇ ਵਿੱਚ ਸਟਾਰਟ ਹੋ ਜਾਣਾ, ਪਰ ਹੁਣ ਗਰਮੀਆਂ ਤਾਂ ਖਤਮ ਹੋਣ ਤੇ ਆ ਗਈਆਂ, ਹਾਲੇ ਤੱਕ ਵੀ ਕੋਈ ਹੱਲ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ, ਜਿਹੜੇ ਛੱਪੜ ਦੇ ਆਸ-ਪਾਸ ਲੱਗਦੇ ਖੇਤ ਆ, ਕਦੀ ਕਦੀ ਛੱਪੜ ਓਵਰਫਲੋ ਹੋ ਕੇ ਤਾਂ ਖੇਤਾਂ ਦੇ ਵਿੱਚ ਪਾਣੀ ਚਲਾ ਜਾਂਦਾ ਤੇ ਇੱਥੇ ਇੱਕ ਬਹੁਤ ਨੁਕਸਾਨ ਹੁੰਦਾ। ਕਈਆਂ ਨੇ ਬੂਟੇ ਲਗਾਏ ਹੁੰਦੇ, ਉਹ ਸੁੱਕ ਜਾਂਦੇ ਆ, ਕੋਈ ਫਸਲ ਆ ਉਹਦਾ ਨੁਕਸਾਨ ਹੋ ਜਾਂਦਾ, ਪਾਣੀ ਖੜ੍ਹਾ ਰਹਿਣਾ ਫਿਰ ਨੁਕਸਾਨ ਤਾਂ ਹੋਣਾ ਹੀ ਆ।